ਬਾਹਲੇ ਕਰੇ ਜੀ ਸਾਡੇ ਤੱਕ। ਇੱਕ ਤਾਂ ਸਾਡੇ ਤਾਂ ਨਾ, ਇੱਕ ਤਾਂ ਸੜਕਾਂ ਬਣਾਤੀਆਂ ਵਧ ਗਿਆ ਤੇ ਆਹ ਬਣਾਤੀਆਂ ਨੇ। ਠੀਕ ਹੈ, ਆਹ ਟੋਭਾ ਦੇ ਜਦੋਂ ਭਰ ਜਾਂਦਾ ਨਾ, ਅਸੀਂ 50 ਘਰ ਡੁੱਬਦੇ ਹਾਂ। 50 ਘਰ ਡੁੱਬਦੇ ਆ, 50 ਤੋਂ।
ਸ਼ੀਸ਼ਪਾਲ ਨੇ ਇੱਕ ਕੰਮ ਵੀ ਨਹੀਂ ਕਰਿਆ ਇੱਥੇ, ਵੜੇ ਹੀ ਨਹੀਂ, ਵੋਟਾਂ ਲੈ ਗਿਆ, ਇੱਥੇ ਆ ਕੇ ਵੜਿਆ ਨਹੀਂ ਪਿੰਡ ਦਾ। ਵੋਟਾਂ ਪਵਾ ਲਿਆ, ਇੱਕ ਵਾਰੀ ਵੀ ਨਹੀਂ ਆ ਕੇ ਵੜਿਆ ਸ਼ੀਸ਼ਪਾਲ।
ਨਾ ਨਾ, ਪਹਿਲਾਂ ਤਾਂ ਪੁੱਤ ਹੀ ਪੁੱਤ ਦਿੰਦੇ ਆ, ਪਹਿਲਾਂ ਮੁੰਡੇ ਹੀ ਮੁੰਡੇ ਦਿੰਦੇ ਨਾ, ਮਗਰੋਂ ਕੁਛ ਨਹੀਂ ਕਰਦੇ। ਹਾਂ, ਸਹੀ ਗੱਲ ਹੈ ਫਿਰ।
ਸਹੀ ਗੱਲ ਹੈ।
ਦਾ ਕੀ ਹੈ? ਹਾਂ, ਇਹ ਪਹਿਲਾਂ ਤਾਂ ਇਹਨੇ ਪਹਿਲਾਂ ਸਮਾਰਿਆ ਜੀ, ਤੇ ਹੁਣ ਕਾਂਗਰਸ ਚ ਵੜ ਗਿਆ, ਹੁਣ ਉਧਰ ਸਮਾਰੂਗਾ, ਹੁਣ ਉਧਰ ਚਿੱਬ ਕੱਢ ਦੂਗਾ।
ਕੁਛ ਨਹੀਂ ਕਰੇ ਕਾ ਬੋਰ ਲਵਾ ਤਾਂ ਕੁਛ ਤੇ ਲਈ ਨਹੀਂ, ਕੁਛ ਨਹੀਂ ਕਰਿਆ ਬਲਕੌਰ ਸਿੰਘ ਨੇ। ਸਾਨੂੰ ਕਿਹਾ ਸੀ ਉਹਨੇ ਐਵੇਂ ਜ਼ਿਕਰ ਪਹਿਲਾਂ ਵੀ ਸਾਰਾ ਕੰਮ ਕਰਾਉਂ ਜਿਹੜਾ ਕਹੋਗੇ, ਸਾਡਾ ਕੋਈ ਨਹੀਂ ਹੋਇਆ।
ਉਹ ਤਾਂ ਭੱਜ ਜਾਂਦੇ ਜਵਾਕ, ਉਹਨਾਂ ਨੇ ਖਾਣਾ ਹੀ ਆ ਜਿਹੜੇ ਲਾਇਆ ਵੈਲ, ਸਰਕਾਰ ਨੇ ਲਾਇਆ। ਹਾਂ।
ਅਸੀਂ ਬਾਹਲੇ ਗੰਦ 'ਚ ਨਰਕ 'ਚ ਹੀ ਬੈਠੇ ਆ। ਵੋਟਾਂ ਤਾਂ ਲੈ ਜਾਂਦੇ, ਉਦੋਂ ਤਾਂ ਮਿੱਠੇ ਹੋ ਜਾਂਦੇ ਸਾਡੇ ਨਾਲ, ਕੋਈ ਭੂਆ ਦਾ, ਕੋਈ ਚਾਚੀ ਦਾ, ਕੋਈ ਤਾਈ ਦਾ, ਕੋਈ ਬੇਬੇ ਦਾ, ਤੇ ਹੁਣ ਸਾਡੇ ਮੁੜ ਕੇ ਹੀ ਨਹੀਂ ਪਤਾ ਵੀ ਕੌਣ ਤਾਂ ਬਣ ਗਿਆ, ਕੌਣ ਨਹੀਂ। ਮੁੜ ਕੇ ਸਾਡੇ ਤਾਂ ਪਿੰਡ 'ਚ ਕੋਈ ਦੁੱਖ ਦੇ ਸੁੱਖ ਤੇ ਵੀ ਨਹੀਂ ਗਰੀਬਾਂ ਦੇ ਵਿਹੜੇ ਆਉਂਦਾ ਕੋਈ। ਸਾਡਾ ਤਾਂ ਗਲੀ ਦਾ ਨਰਕ ਨਿਕਲਣਾ ਚਾਹੀਦਾ। ਆ ਟੋਭੇ ਦਾ ਪਾਣੀ ਜੇ ਮਾੜਾ ਜਿਹਾ ਮੀਂਹ ਆ ਜੇ, ਸਾਡੇ ਘਰਾਂ 'ਚ ਵੜ ਜਾਂਦਾ, ਸਾਡੀ ਗਲੀ ਦਾ ਹਾਲ।
ਆਹ ਪਾਣੀ ਦਾ ਛੱਪੜ ਹੈਗਾ, ਹਰ ਸਾਲ ਲੋਕ ਸਾਰਾ ਦੂਜੇ ਪਿੰਡਾਂ 'ਚ ਤਾਂ 5 ਸਾਲਾਂ ਬਾਅਦ ਹੜ੍ਹ ਆਉਂਦਾ ਜਾਂ 10 ਸਾਲਾਂ ਬਾਅਦ ਆਉਂਦਾ, ਇੱਥੇ ਤਾਂ ਜਿੱਦੇ ਮੀਂਹ ਆ ਜਾਂਦਾ ਉੱਦੇ ਹੀ ਹੜ੍ਹ ਆ ਜਾਂਦਾ।
ਸਾਨੂੰ ਤਾਂ ਇਹ ਹੋਣਾ ਚਾਹੀਦਾ, ਅਸੀਂ ਤਾਂ ਵੋਟ ਫੇਰ ਪਾਵਾਂਗੇ ਵੀ ਜੇ ਸਾਡਾ ਕੋਈ ਗਲੀ ਦਾ ਹੱਲ ਹੋਊ। ਗਲੀ ਦਾ ਹੱਲ ਕਰਾ ਕੇ ਫੇਰ ਵੋਟ ਪਾਵਾਂਗੇ, ਨਹੀਂ ਅਸੀਂ ਤਾਂ ਵੀ ਡੰਡਾ ਖਿੱਚਾਂਗੇ ਜਿਹੜਾ ਕੋਈ ਵੋਟ ਲੈਣਾ।
ਨਸ਼ਾ ਵਾਧੂ ਹੈ, ਸ਼ਰੇਆਮ ਨਸ਼ਾ ਵਿਕਦਾ ਹੈ, ਸ਼ਰੇਆਮ ਗੋਲੀਆਂ ਵਿਕਦੀਆਂ, ਸ਼ਰੇਆਮ ਚਿੱਟਾ ਵਿਕਦਾ, ਸ਼ਰੇਆਮ ਸਭ ਜਵਾਕਾਂ ਦਾ ਬੁਰਾ ਹਾਲ ਹੋਇਆ ਪਿਆ ਇੱਥੇ। ਕੰਮ ਕੋਈ ਕਰਕੇ ਰਾਜੀ ਨਹੀਂ, ਚੋਰੀਆਂ ਕਰਕੇ ਨਸ਼ਾ ਪੂਰਾ ਕਿੱਥੋਂ ਕਰਨ?
ਇਹ ਸਾਸੀ ਤਾਂ ਨਾ ਸਲਵਾਰਾਂ ਚੱਕ ਕੇ ਸਾਡੇ ਪੱਟ ਵੀ ਨੰਗੇ ਹੋ ਜਾਂਦੇ ਆ। ਆਹ ਗੱਲ ਸੱਚੀ ਆ ਫਿਰ, ਸਲਵਾਰਾਂ ਚੱਕ ਕੇ ਵੀ ਨਹੀਂ ਲੰਘੀਦਾ, ਇੰਨਾ ਪਾਣੀ ਆ ਜਾਂਦਾ ਸੀ ਡੁੱਬ।
ਵੀ ਭਾਈ ਕਿਉਂ ਤੁਸੀਂ?
ਮਹੱਲਾ ਤਾਂ ਰੋਜ਼ ਰੋਂਦਾ ਗਾ, ਕਿਸੇ ਦਾ ਬਾਟੀ ਚੱਕੀ ਗਈ, ਕਿਸੇ ਦਾ ਸਿਲੰਡਰ ਚੱਕਿਆ ਗਿਆ, ਕਿਸੇ ਦੀ ਕੜਾਹੀ ਚੱਕੀ ਗਈ। ਨਿੱਤ ਚੋਰੀਆਂ ਹੁੰਦੀਆਂ ਡੇਲੀ।
ਕੁਛ ਨਹੀਂ, ਜਿਹੜਾ ਐਮਐਲਏ ਦੀ ਬੇਲੀ ਹੈ ਸ਼ੀਸ਼ਪਾਲ ਖਹਿਰੇ ਵਾਲਾ ਜਿੱਤ ਕੇ 5 ਸਾਲਾਂ ਬਾਅਦ ਅੱਜ ਆਇਆ ਮੈਨੂੰ ਲੱਗਦਾ ਇਹ ਪਿੰਡ 'ਚ।
ਅੱਛਾ।
ਉਹਨਾਂ ਦਾ ਮੈਨੂੰ ਵੋਟਾਂ ਪਾਏ।
ਅੱਛਾ, ਜਾ ਰਹੇ ਆ।
ਹਾਂਜੀ, ਕੋਈ ਕੰਮ ਨਹੀਂ ਹੋਇਆ। ਜੇ 10 ਬੰਦੇ ਇਕੱਠੇ ਹੋ ਕੇ ਜਾਣਗੇ, ਫੇਰ ਮਾੜਾ ਮੋਟਾ ਕੋਈ ਹੱਲ ਹੋਊ।
ਗੱਲ ਕਰਕੇ ਜਿਹੜੀਆਂ ਗੱਲਾਂ ਇਹ ਜਿਹੜੀ ਕਰਨ ਵਾਲੀਆਂ, ਪਤਾ ਕਿਵੇਂ ਇਹਦੇ ਵਾਅਦੇ ਕੀਤੇ ਸੀ। ਪਹਿਲਾਂ ਐਮਐਲਏ ਬਣਿਆ ਸੀ, ਹੋਰ ਵੀ ਕੁਝ ਨਹੀਂ ਕੀਤਾ ਸਾਡੇ ਇੱਥੇ, ਠੀਕ ਹੈ। ਜਦੋਂ ਇੱਥੇ ਕੇਹਰ ਵਾਲਾ ਆਇਆ ਸੀਗਾ, ਇੱਥੇ ਖੜ ਕੇ ਵਾਅਦਾ ਕਰਕੇ ਗਿਆ ਸੀ, ਕਹਿੰਦਾ ਮੈਂ ਤੁਹਾਡਾ ਸਾਰਾ ਹੱਲ ਕਰਕੇ ਜਾਊਂਗਾ ਇਹ।